ਯਾਰੋ, ਰਾਜਨੀਤੀ 'ਚ ਇਹ ਤਮਾਸ਼ਾ ਕੀ ਚੱਲ ਰਿਹਾ ਹੈ? ਇੱਕ ਜਣਾ ਇੱਟ ਚੁੱਕਦਾ ਹੈ ਤੇ ਅਗਲਾ ਅੱਗੋਂ ਪੱਥਰ ਚੁੱਕਦਾ ਹੈ। ਜ਼ੁਬਾਨ ਰਵਨੀਤ ਬਿੱਟੂ ਦੀ ਵੀ ਨਹੀਂ ਰੁਕਦੀ ਤੇ ਅੱਗੋਂ ਹੁਣ ਅਗਲਿਆਂ ਨੇ ਵੀ ਤੇਲ ਦੇਣਾ ਸ਼ੁਰੂ ਕਰ ਦਿੱਤਾ ਹੈ। ਤੇ ਅੱਜ ਕਾਂਗਰਸ ਦੇ ਇੱਕ MLA ਨੇ ਇਹ ਐਲਾਨ ਕਰ ਦਿੱਤਾ ਹੈ ਕਿ ਜਿਹੜਾ ਰਵਨੀਤ ਬਿੱਟੂ ਦਾ ਸਿਰ ਕਲਮ ਕਰਕੇ ਲੈ ਕੇ ਆਏਗਾ, ਮੈਂ ਉਸ ਨੂੰ 1 ਕਿੱਲਾ ਜ਼ਮੀਨ ਦਿਆਂਗਾ। ਉਹਨੇ ਕਹਿ ਦਿੱਤਾ ਕਿ ਮੇਰੀ ਤੇ ਮੇਰੇ ਪਿਤਾ ਦੀ ਜਾਇਦਾਦ ਮੈਂ ਸਾਰੀ ਵੀ ਦੇ ਦਿਆਂਗਾ, ਜਿਹੜਾ ਰਵਨੀਤ ਬਿੱਟੂ ਦਾ ਸਿਰ ਵੱਢ ਕੇ ਲਿਆਏਗਾ। ਹੁਣ ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡਾ ਬਿਆਨ ਹੈ। ਇਹ ਸਾਰਾ ਕੁਝ ਵਾਪਰ ਕਿਉਂ ਰਿਹਾ ਹੈ? ਹੁਣ ਤੁਸੀਂ ਜਾਣਨਾ ਚਾਹੋਗੇ ਕਿ ਉਹ MLA ਕਿਹੜਾ ਹੈ, ਕਿੱਥੋਂ ਦਾ ਹੈ ਤੇ ਉਹਦਾ ਨਾਂ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਪਹਿਲਾਂ ਸੁਣ ਲਓ ਕਿ ਇਹ ਪੂਰਾ ਸਿਆਪਾ ਹੈ ਕੀ ਹੈ। ਵੇਖੋ ਜੀ, ਰਾਹੁਲ ਗਾਂਧੀ ਗਿਆ ਹੋਇਆ ਸੀ ਅਮਰੀਕਾ। ਅਮਰੀਕਾ ਜਾ ਕੇ ਉੱਥੇ ਰਾਹੁਲ ਗਾਂਧੀ ਨੇ ਮੀਡੀਆ ਦੇ ਸਾਹਮਣੇ ਕੁਝ ਗੱਲਾਂ ਬਾਤਾਂ ਕੀਤੀਆਂ। ਇੱਕ ਜਗ੍ਹਾ ਤੇ ਉਹਨੇ ਕਹਿ ਦਿੱਤਾ ਕਿ ਭਾਰਤ ਦੇ ਵਿੱਚ ਤਾਂ ਐਦਾਂ ਦਾ ਮਾਹੌਲ ਬਣ ਰਿਹਾ ਹੈ ਕਿ ਇੱਕ ਬਹੁਤ ਵੱਡਾ ਸੰਘਰਸ਼ ਇਸ ਲਈ ਕਰਨਾ ਪੈ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਸਿੱਖ ਜਿਹੜਾ ਹੈ ਉਹ ਕੜਾ ਪਹਿਨ ਸਕੇਗਾ, ਉਹ ਪੱਗ ਆਪਣੀ ਜਿਹੜੀ ਦਸਤਾਰ ਹੈ ਉਹ ਪਹਿਨ ਸਕੇਗਾ ਕਿ ਨਹੀਂ ਕਰ ਸਕੇਗਾ। ਤਾਂ ਇਹਦੇ ਉੱਪਰ BJP ਦੇ ਕੁਝ ਨੇਤਾਵਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਵੀ ਰਾਹੁਲ ਗਾਂਧੀ ਨੇ ਸਿੱਖਾਂ ਦੇ ਖਿਲਾਫ ਬਿਆਨ ਦਿੱਤਾ ਹੈ, ਜਦੋਂ ਕਿ ਆਮ ਸਿੱਖ ਕਹਿ ਰਹੇ ਸੀ ਕਿ ਰਾਹੁਲ ਗਾਂਧੀ ਠੀਕ ਕਹਿ ਰਿਹਾ। ਤਾਂ ਫਿਰ ਉਹ ਰਵਨੀਤ ਬਿੱਟੂ, ਜਿਹਨੂੰ ਜਿਹੜੇ ਸਿੱਖ ਨੇ ਉਹ ਬਹੁਤ ਟਾਈਮ ਤੋਂ ਕਹਿੰਦੇ ਆ ਰਹੇ ਨੇ ਕਿ ਇਹ ਸਾਡਾ ਸਕਾ ਨਹੀਂ ਹੈ। ਵੱਡੀ ਗਿਣਤੀ ਪੰਜਾਬ ਦੇ ਲੋਕ ਨੇ ਜਿਹੜੇ ਉਹ ਰਵਨੀਤ ਬਿੱਟੂ ਦੇ ਉੱਪਰ ਤਰ੍ਹਾਂ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਰਹਿੰਦੇ ਨੇ। ਪਹਿਲਾਂ ਰਵਨੀਤ ਬਿੱਟੂ ਕਾਂਗਰਸ 'ਚ ਹੁੰਦਾ ਸੀ, ਹੁਣ ਉਹ BJP 'ਚ ਚਲਾ ਗਿਆ। BJP 'ਚ ਜਾ ਕੇ ਉਹਦੀ ਬਿਆਨਬਾਜ਼ੀ ਬਦਲ ਗਈ ਹੈ। ਉਹ ਬਿੱਟੂ ਕਦੇ ਕਿਸਾਨਾਂ ਦੇ ਖਿਲਾਫ ਬੋਲਣ ਲੱਗ ਪੈਂਦਾ, ਕਦੇ ਕਿਸੇ ਦੇ, ਕਦੇ ਕਿਸੇ ਦੇ। ਤੇ ਪਿਛਲੇ ਦਿਨੀਂ ਰਵਨੀਤ ਬਿੱਟੂ ਨੇ ਰਾਹੁਲ ਗਾਂਧੀ ਬਾਰੇ ਵੱਡਾ ਬਿਆਨ ਦਾਗਤਾ। ਕਹਿੰਦਾ ਵੀ ਰਾਹੁਲ ਗਾਂਧੀ ਦੇਸ਼ ਦਾ ਇੱਕ ਨੰਬਰ ਦਹਿਸ਼ਤਗਰਦ ਹੈ, ਅੱਤਵਾਦੀ ਹੈ। ਤੇ ਕਹਿੰਦਾ ਇਹਦੇ ਸਬੰਧ ਉਹਨਾਂ ਸਾਰੇ ਲੋਕਾਂ ਨਾਲ ਜੁੜਦੇ ਜਾ ਰਹੇ ਨੇ ਜਿਹੜੇ ਇਹਨਾਂ ਗਤੀਵਿਧੀਆਂ 'ਚ ਨੇ। ਹੁਣ ਜਦੋਂ ਬਿੱਟੂ ਨੇ ਆਹ ਬਿਆਨ ਦਿੱਤਾ ਤਾਂ ਜਿਵੇਂ ਕਹਿੰਦੇ ਆ ਕੰਗਣਾ ਰਣੌਤ ਦਾ ਮੂੰਹ ਪਾਟਾ ਕੁਹਾੜੇ ਨਾਲ ਕੰਨਾਂ ਤੱਕ, ਉਵੇਂ ਹੀ ਹੁਣ ਬਿੱਟੂ ਦਾ ਲੱਗਣ ਲੱਗ ਪਿਆ ਲੋਕਾਂ ਨੂੰ। ਤਾਂ ਕੀ ਹੋਇਆ ਕਿ ਬਿੱਟੂ ਦੇ ਨਾਲ ਫਿਰ ਚਾਰ ਚੁਫੇਰਿਓਂ ਬਿਆਨਬਾਜ਼ੀ ਆਉਣੀ ਸ਼ੁਰੂ ਹੋ ਗਈ, ਜਿਹਦਾ ਨਾਂ ਹੈ ਵੈਦਮਾ ਬੋਜੂ। ਤੇ ਉਹਨੇ ਫਿਰ ਹੁਣ ਨਵੀਂ ਗੱਲ ਕੱਢ ਮਾਰੀ। ਉਹਨੇ ਅੱਜ ਕਹਿ ਦਿੱਤਾ ਕਿ ਜਿਹੜਾ ਵੀ ਬੰਦਾ ਰਵਨੀਤ ਬਿੱਟੂ ਦਾ ਸਿਰ ਕਲਮ ਕਰਕੇ ਲਿਆਏਗਾ, ਉਹਨੂੰ ਮੈਂ 1 ਕਿੱਲਾ ਜ਼ਮੀਨ ਦਾ ਦੇਵਾਂਗਾ। ਹੁਣ ਜਦੋਂ ਇੰਨਾ ਵੱਡਾ ਬਿਆਨ ਉਹਨੇ ਦੇ ਦਿੱਤਾ, ਤਾਂ ਉਧਰ ਫਿਰ ਰਵਨੀਤ ਬਿੱਟੂ ਸਾਹਿਬ ਫੇਰ ਕੰਗਣਾ ਰਣੌਤ ਵਾਂਗੂ ਬੋਲਣ ਲੱਗ ਪਏ ਨੇ। ਉਹ ਕਹਿਣ ਲੱਗ ਪਏ ਨੇ ਕਿ ਵੇਖੋ, ਇਹ ਜਿਹੜੀ ਕਾਂਗਰਸ ਹੈ ਨਾ, ਇਹ 1984 ਤੋਂ ਲੈ ਕੇ ਤੇ 2024 ਤੱਕ ਸਿੱਖਾਂ ਦੇ ਖੂਨ ਦੀ ਪਿਆਸੀ ਬਣੀ ਹੈ। ਰਵਨੀਤ ਬਿੱਟੂ ਹਰ ਗੱਲ ਸਿੱਖਾਂ ਨਾਲ ਜੋੜ ਰਹੇ ਨੇ। ਜਿਹੜੇ ਵੱਡੀ ਗਿਣਤੀ ਸਿੱਖ ਲੋਕ ਨੇ, ਉਹ ਰਵਨੀਤ ਬਿੱਟੂ ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਉਠਾਉਂਦੇ ਨੇ ਤੇ ਰਵਨੀਤ ਬਿੱਟੂ ਹੁਣ ਕੁਝ ਟਾਈਮ ਤੋਂ ਧੱਕੇ ਨਾਲ ਸਿੱਖਾਂ ਦਾ ਬੜਾ ਜਿਹੜਾ ਹਮਦਰਦ ਬਣਨਾ ਦਿਖਾਉਂਦਾ ਪਿਆ, ਪਰ ਕਿਸੇ ਨੂੰ ਲੱਗ ਨਹੀਂ ਰਿਹਾ। ਬਿੱਟੂ ਨੂੰ ਲੱਗਦਾ ਕਿ ਇਦਾਂ ਕਰਕੇ ਮੈਂ ਸਿੱਖਾਂ ਦੇ ਵਿੱਚ ਆਪਦੀ ਪੈਠ ਬਣਾ ਲਾਂਗਾ। ਪਰ ਜਿਹੜੀ ਵੀ ਇਹ ਬਿਆਨਬਾਜ਼ੀ ਚੱਲ ਰਹੀ ਆ ਦੋਵਾਂ ਧਿਰਾਂ ਵੱਲੋਂ, ਇਹ ਸਾਰੀ ਲੋਕਾਂ ਨੂੰ ਬੁੱਧੂ ਬਣਾਉਣ ਵਾਲੀ, ਲੋਕਾਂ ਨੂੰ ਮੂਰਖ ਬਣਾਉਣ ਵਾਲੀ ਤੇ ਵੋਟਾਂ ਬਟੋਰਨ ਵਾਲੀ ਹੈ। ਉਹ ਚਾਹੇ ਬਿੱਟੂ ਬੋਲ ਰਿਹਾ ਤੇ ਚਾਹੇ ਦੂਜੇ ਪਾਸਿਓਂ ਹੈ। ਨਾ ਇਹਨਾਂ ਨੇ ਇੱਕ ਦੂਜੇ ਦਾ ਕੁਝ ਕਰਨਾ, ਨਾ ਕੁਝ ਵਿਗਾੜਨਾ, ਸਿਰਫ ਬਿਆਨਬਾਜ਼ੀ ਹੈ ਤੱਤੀ ਤੱਤੀ ਚੋਂਦੀ ਚੋਂਦੀ। ਉਹ ਸਿਰਫ ਲੋਕਾਂ ਨੂੰ ਬੁੱਧੂ ਬਣਾਉਣਾ ਤੇ ਆਪਣੀਆਂ ਵੋਟਾਂ ਪੱਕੀਆਂ ਕਰਨੀਆਂ। ਹਰ ਸਿਆਸੀ ਪਾਰਟੀ 'ਚ ਇਹ ਬਹੁਤ ਕੁਝ ਐਦਾਂ ਚਲਾਇਆ ਜਾਂਦਾ ਹੈ ਸਪੈਸ਼ਲ, ਤਾਂ ਕਿ ਲੋਕਾਂ ਨੂੰ ਕਮਲੇ ਬਣਾਇਆ ਜਾ ਸਕੇ। ਤੇ ਸਾਡੇ ਲੋਕ ਬਹੁਤ ਵਾਰ ਕਮਲੇ ਬਣ ਜਾਂਦੇ ਨੇ, ਲਾਈ ਲੱਗ ਬਣ ਜਾਂਦੇ ਨੇ। ਵੋਟਾਂ ਦੇ ਨੇੜੇ ਆ ਕੇ ਤਾਂ ਇਹ ਮਾਹੌਲ ਹੋਰ ਤੇਜ਼ ਕਰ ਦਿੱਤਾ ਜਾਂਦਾ। ਜਿਹੜੇ ਨੇਤਾ ਆਪਸ 'ਚ ਇਕੱਠੇ ਬਹਿ ਕੇ ਚਾਹਾਂ ਪੀਂਦੇ ਨੇ, ਇੱਕ ਦੂਜੇ ਦੇ ਘਰ ਜਾ ਕੇ ਭੋਜਨ ਛਕਦੇ ਨੇ, ਡਿਨਰ ਕਰਦੇ ਨੇ, ਲੰਚ ਕਰਦੇ ਨੇ, ਇਕੱਠੇ ਬਹਿ ਬਹਿ ਕੇ ਪਾਰਟੀਆਂ ਕਰਦੇ ਨੇ, ਉਹੀ ਵੋਟਾਂ ਦੇ ਨੇੜੇ ਆ ਕੇ ਇੱਕ ਦੂਜੇ ਦੇ ਖਿਲਾਫ ਬੜੇ ਗਰਮ ਗਰਮ ਤੱਤੇ ਤੱਤੇ ਬਿਆਨ ਦਾਗਦੇ ਨੇ। ਭਲਾ ਕਿਉਂ? ਕਿਉਂਕਿ ਲੋਕਾਂ ਨੂੰ ਕਮਲੇ ਜੂ ਬਣਾਉਣਾ ਆ ਵੀ ਵੇਖੋ ਜੀ, ਇਹ ਤਾਂ ਪਤਾ ਨਹੀਂ ਇੱਕ ਦੂਜੇ ਦੇ ਕਿੰਨੇ ਕੁ ਖਿਲਾਫ ਨੇ ਤੇ ਇਹਨਾਂ ਦੀ ਸੋਚ ਇੱਕ ਦੂਜੇ ਨਾਲੋਂ ਬੜੀ ਵੱਖਰੀ ਹੈ, ਇਹਨਾਂ ਦੀ ਵਿਚਾਰਧਾਰਾ ਵੱਖਰੀ ਹੈ। ਜਦੋਂ ਕਿ ਇਹਨਾਂ ਰਾਜਨੇਤਾਵਾਂ ਦਾ ਕੁਝ ਵੀ ਇੱਕ ਦੂਜੇ ਤੋਂ ਵੱਖਰਾ ਵੁੱਖਰਾ ਨਹੀਂ, ਇਹ ਇੱਕੋ ਥਾਲੀ ਦੇ ਚੱਟੇ ਵੱਟੇ ਨੇ, ਪਰ ਲੋਕਾਂ ਨੂੰ ਕਮਲੇ ਬਣਾਉਣ ਲਈ ਇਹ ਬੜਾ ਕੁਝ ਕੀਤਾ ਜਾਂਦਾ ਹੈ, ਹੁਣ ਵੀ ਕੀਤਾ ਜਾ ਰਿਹਾ ਹੈ। ਰਵਨੀਤ ਬਿੱਟੂ, ਉਹਦੀ ਜੇ ਗੱਲ ਕਰੀਏ, ਉਹਦਾ ਤਾਂ ਕੋਈ ਸਟੈਂਡ ਹੈ ਹੀ ਨਹੀਂਗਾ। ਰਵਨੀਤ ਬਿੱਟੂ ਦੇ ਖਿਲਾਫ ਬੰਗਲੌਰ ਦੇ ਵਿੱਚ ਕਾਂਗਰਸ ਦੇ ਨੇਤਾਵਾਂ ਨੇ FIR ਪਰਚਾ ਵੀ ਦਰਜ ਕਰਾਇਆ, ਧਾਰਾਵਾਂ ਲਾਈਆਂ 153, 196 ਤੇ 192, ਜਿਨ੍ਹਾਂ ਦੇ ਵਿੱਚ ਇਹ ਆ ਕਿ ਰਵਨੀਤ ਬਿੱਟੂ ਪੂਰਾ ਮਾਹੌਲ ਭੜਕਾ ਕੇ ਦੰਗੇ ਭੜਕਾਉਣੇ ਚਾਹੁੰਦਾ, ਇਹ ਦੋ ਭਾਈਚਾਰਿਆਂ ਦੇ ਵਿੱਚ ਪਾੜੇ ਪਾਉਣੇ ਚਾਹੁੰਦਾ। ਇਹ ਧਾਰਾਵਾਂ ਲਾ ਕੇ ਤੇ FIR ਪਰਚਾ ਬਿੱਟੂ ਦੇ ਖਿਲਾਫ ਬੰਗਲੁਰੂ ਦੇ ਵਿੱਚ ਕੱਟਿਆ ਗਿਆ। ਪਰ ਦੂਜੇ ਪਾਸੇ ਅੱਜ ਜਿਹੜਾ ਕਾਂਗਰਸ ਦੇ MLA ਨੇ ਬਿਆਨ ਦੇ ਦਿੱਤਾ, ਮੈਨੂੰ ਲੱਗਦਾ ਪਰਚਾ ਹੁਣ ਉਹਦੇ ਖਿਲਾਫ ਵੀ ਕਰਾ ਦੇਣਾ BJP ਵਾਲਿਆਂ ਨੇ। ਇਹ ਮਾੜੇ ਮੋਟੇ ਪਰਚੇ ਪੁਰਚੇ ਇਹ ਇੱਕ ਦੂਜੇ ਦੇ ਖਿਲਾਫ ਕਰਾਉਣਗੇ, ਪਰ ਅਸਲ ਮਕਸਦ ਲੋਕਾਂ ਨੂੰ ਬੁੱਧੂ ਬਣਾਉਣਾ, ਲੋਕਾਂ ਨੂੰ ਭਰਮਾਉਣਾ। ਸਾਰੀਆਂ ਪਾਰਟੀਆਂ ਵਾਲੇ ਇੰਜ ਕਰਦੇ ਨੇ। ਸੋ ਸਮਝਣਾ ਲੋਕਾਂ ਨੂੰ ਚਾਹੀਦਾ। ਬਿੱਟੂ ਦੀ ਜੇ ਗੱਲ ਕਰੀਏ, ਬਿੱਟੂ ਦਾ ਕੋਈ ਸਟੈਂਡ ਤਾਂ ਵੇਖਿਆ ਨਹੀਂ ਕਦੇ। ਬਿੱਟੂ ਵੇਖੋ, ਲੰਬਾ ਟਾਈਮ ਬਿੱਟੂ ਕਾਂਗਰਸ 'ਚ ਰਿਹਾ, ਰਾਹੁਲ ਗਾਂਧੀ ਦੀ ਅਗਵਾਈ 'ਚ ਕੰਮ ਕਰਦਾ ਰਿਹਾ, ਰਾਹੁਲ ਗਾਂਧੀ ਦੀਆਂ ਤਾਰੀਫਾਂ ਕਰਦਾ ਰਿਹਾ, ਰਾਹੁਲ ਗਾਂਧੀ ਨੂੰ ਪੁਲ ਬੰਨ੍ਹਦਾ ਰਿਹਾ, ਰਾਹੁਲ ਗਾਂਧੀ ਨੂੰ ਦਹੀਂ ਦੇ ਡੋਲੂ ਮਲਦਾ ਰਿਹਾ।
ਔਰ ਰਾਹੁਲ ਗਾਂਧੀ ਦੀ ਅਗਵਾਈ 'ਚ ਦੋ ਵਾਰ ਐਮਪੀ ਬਣਿਆ, ਜਿੱਤਿਆ ਤੇ ਪਾਰਲੀਮੈਂਟ 'ਚ ਗਿਆ। ਰਾਹੁਲ ਗਾਂਧੀ ਦੀ ਅਗਵਾਈ 'ਚ ਕਾਂਗਰਸ ਦਾ ਯੂਥ ਆਗੂ ਵੀ ਰਿਹਾ ਤੇ ਬੀਜੇਪੀ ਨੂੰ 36 36 ਗੱਲਾਂ ਕਰਦਾ ਰਿਹਾ। ਪਰ ਉਹੀ ਰਵਨੀਤ ਬਿੱਟੂ ਅੱਜ ਕੀ ਕਰ ਰਿਹਾ ਹੈ? ਜਦੋਂ ਕੁੰਡੀ ਪਾ ਲਈ ਬੀਜੇਪੀ ਨੇ ਤਾਂ ਬਿੱਟੂ ਦੀ ਜ਼ੁਬਾਨ ਬਦਲ ਗਈ ਹੈ, ਬਿੱਟੂ ਦੀ ਬੋਲੀ ਬਦਲ ਗਈ ਹੈ, ਬਿੱਟੂ ਹੁਣ ਸਾਰਾ ਕੁਝ ਹੀ ਬਦਲ ਗਿਆ। ਜਿਹੜਾ ਬਿੱਟੂ 2020-21 ਦੇ ਵਿੱਚ ਕਿਸਾਨ ਅੰਦੋਲਨ ਦੇ ਟਾਈਮ ਪਾਰਲੀਮੈਂਟ ਦੇ ਅੱਗੇ ਬੀਜੇਪੀ ਦੇ ਖਿਲਾਫ ਧਰਨਾ ਲਾ ਕੇ ਬੈਠਾ ਰਿਹਾ, ਹਾਏ ਉਹ ਵੀ ਡਰਾਮਾ ਹੀ ਸੀ, ਇਹਨੂੰ ਕੋਈ ਕਿਸਾਨਾਂ ਕਸੂਨਾਂ ਦਾ ਕੋਈ ਦਰੇਗ ਹਮਦਰਦੀ ਹੈ ਨਹੀਂ ਸੀ, ਡਰਾਮਾ ਹੀ ਸੀ, ਸਿਆਸੀ ਸੀ ਸਾਰਾ, ਪਰ ਬੈਠਾ ਰਿਹਾ ਤੇ ਬੀਜੇਪੀ ਨੂੰ 3600 ਗੱਲਾਂ ਕਰਦਾ ਰਿਹਾ। ਉਹੀਓ ਬਿੱਟੂ ਅੱਜ ਕਿਸਾਨਾਂ ਦੇ ਖਿਲਾਫ ਬੋਲ ਰਿਹਾ ਹੈ ਤੇ ਬੀਜੇਪੀ ਦੀ ਜੈ ਜੈਕਾਰ ਕਰ ਰਿਹਾ ਹੈ। ਹੁਣ ਬਿੱਟੂ ਸਾਹਿਬ ਨੂੰ ਕੀ ਕਿਹਾ ਜਾਊਗਾ? ਦੇਖੋ, ਇਹ ਸਾਰਾ ਕੁਝ ਕਰਨ ਕਰਕੇ ਇਹਨਾਂ ਨੂੰ ਪਤਾ ਹੈ ਕਿ ਸਾਨੂੰ ਕੀ ਮਿਲਣਾ ਹੈ। ਦੋਵੇਂ ਧਿਰਾਂ ਆਪੋ ਆਪਣੀਆਂ ਪਾਰਟੀਆਂ ਦੀ ਸੀਨੀਅਰ ਲੀਡਰਸ਼ਿਪ ਦੇ ਅੱਗੇ ਆਪਣੀ ਵੰਦਨਾ ਪ੍ਰਗਟ ਕਰਦੀਆਂ ਨੇ, ਆਪਣੀ ਵਫਾਦਾਰੀ ਪ੍ਰਗਟ ਕਰਦੀਆਂ ਨੇ ਤਾਂ ਕਿ ਹੋਰ ਉੱਚੇ ਹੋਰ ਉੱਚੇ ਅਹੁਦੇ ਮਿਲ ਸਕਣ। ਰਵਨੀਤ ਬਿੱਟੂ ਕੀ ਕਰ ਰਿਹਾ ਹੈ? ਕੰਗਣਾ ਕੀ ਕਰ ਰਹੀ ਹੈ? ਕੰਗਣਾ ਰਣੌਤ ਨੇ ਪਿਛਲੇ ਦਿਨੀਂ ਕਿਸਾਨਾਂ ਬਾਰੇ ਜਿੰਨੇ ਖਿਲਾਫ ਬਿਆਨ ਦਿੱਤੇ, ਉਹ ਸਾਰਾ ਕੁਝ ਇਸੇ ਚੱਕਰ 'ਚ ਸੀ ਵੀ ਬੀਜੇਪੀ ਖੁਸ਼ ਹੋਏਗੀ ਤੇ ਬੀਜੇਪੀ ਫਿਰ ਮੇਰੇ ਤੇ ਹੋਰ ਕਿਰਪਾ ਕਰੇਗੀ, ਮੈਨੂੰ ਹੋਰ ਅਹੁਦੇ ਮਿਲਣਗੇ, ਹੋਰ ਮੈਨੂੰ ਵੱਡੀਆਂ ਵਜ਼ੀਰੀਆਂ ਮਿਲਣਗੀਆਂ। ਕਿਉਂਕਿ ਕੰਗਣਾ ਨੇ ਪਹਿਲਾਂ ਇਸ ਤਰ੍ਹਾਂ ਕੀਤਾ ਸੀ, ਤਾਂ ਇਸ ਦੇ ਇਨਾਮ ਵਜੋਂ ਉਹਨੂੰ ਮੰਡੀ ਤੋਂ ਐਮਪੀ ਦੀ ਬੀਜੇਪੀ ਨੇ ਟਿਕਟ ਦਿੱਤੀ ਤੇ ਉਹ ਐਮਪੀ ਜਿੱਤੀ ਤੇ ਜਿੱਤ ਕੇ ਉਹ ਪਾਰਲੀਮੈਂਟ ਦੇ ਵਿੱਚ ਗਈ। ਹੁਣ ਉਹਨੂੰ ਐ ਲੱਗਦਾ ਵੀ ਸ਼ਾਇਦ ਮੰਤਰੀ ਵੀ ਬਣਾਇਆ ਜਾ ਸਕੇ। ਇਸੇ ਤਰ੍ਹਾਂ ਇਹ ਬਿੱਟੂ ਸਾਹਿਬ ਜਿੱਦਣ ਦਾ ਇਹਨੇ ਬੀਜੇਪੀ 'ਚ ਟਪੂਸੀ ਮਾਰੀ ਹੈ ਤੇ ਲੁਧਿਆਣੇ ਤੋਂ ਲੋਕਾਂ ਨੇ ਇਹਨੂੰ ਹਰਾਤਾ, ਨਹੀਂ ਜਿਤਾਇਆ, ਜਿਤਾਤਾ ਲੋਕਾਂ ਨੇ ਰਾਜਾ ਵੜਿੰਗ, ਬਿੱਟੂ ਨੂੰ ਹਰਾਤਾ। ਤੇ ਬਿੱਟੂ ਉਦਣ ਦਾ ਕੀ ਕਰਨ ਲੱਗ ਪਿਆ? ਜਦੋਂ ਹਾਰੇ ਹੋਏ ਬਿੱਟੂ ਨੂੰ ਬੀਜੇਪੀ ਨੇ ਕੇਂਦਰ 'ਚ ਫੂਡ ਪ੍ਰੋਸੈਸਿੰਗ ਮੰਤਰੀ ਬਣਾਤਾ, ਬਿੱਟੂ ਨੂੰ ਐ ਲੱਗਣ ਲੱਗਾ ਵੀ ਆਹ ਕੰਮ ਤਾਂ ਵਧੀਆ, ਬਸ ਜੀ ਹਜ਼ੂਰੀ ਕਰੋ, ਚਮਚਾਗਿਰੀ ਕਰੋ, ਵਿਰੋਧੀਆਂ ਦੇ ਖਿਲਾਫ ਬੋਲੋ, ਜੋ ਬੀਜੇਪੀ ਤੇ ਆਰਐਸਐਸ ਚਾਹੁੰਦੀ ਹੈ ਉਹ ਬੋਲੋ, ਬਿਨਾਂ ਸੋਚੇ ਸਮਝੇ ਬੋਲੋ, ਤੇ ਫਿਰ ਵਜ਼ੀਰੀਆਂ ਮਿਲਦੀਆਂ ਨੇ, ਫਿਰ ਅਹੁਦੇ ਮਿਲਦੇ ਨੇ, ਫਿਰ ਬਾਦਸ਼ਾਹੀਆਂ ਮਿਲਦੀਆਂ ਨੇ। ਤੇ ਰਵਨੀਤ ਬਿੱਟੂ ਇਹ ਸਾਰਾ ਕੁਝ ਕਰਨ ਲੱਗ ਪਿਆ। ਖੈਰ, ਮਿਲਦੀਆਂ ਵੀ ਹੈ ਭਾਈ, ਪਹਿਲਾਂ ਵੀ ਮਿਲਦੀਆਂ ਰਹੀਆਂ ਨੇ, ਹੁਣ ਵੀ ਮਿਲਦੀਆਂ ਨੇ। ਤਾਂ ਇਸੇ ਦੇ ਵਿੱਚੋਂ ਹੀ ਇਹ ਸਾਰਾ ਜੋ ਕਲੇਸ਼ ਹੈ ਉਹ ਲਗਾਤਾਰ ਉਤਪੰਨ ਹੋ ਰਿਹਾ। ਲੋਕਾਂ ਨੂੰ ਇਸ ਨੂੰ ਸਮਝਣਾ ਚਾਹੀਦਾ ਹੈ। ਨਾ ਤੇ ਕਾਂਗਰਸ ਲੋਕਾਂ ਦੇ ਹਿਤੈਸ਼ੀ ਰਹੀ ਹੈ ਪਹਿਲਾਂ ਕਦੇ, ਤੇ ਨਾ ਹੀ ਬਿੱਟੂ ਤੇ ਬਿੱਟੂ ਦੀ ਪਾਰਟੀ BJP, ਇਹ ਸਾਰੇ ਹੀ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਇੱਕੋ ਇਹਨਾਂ ਦੀਆਂ ਨੀਤੀਆਂ ਨੇ, ਇੱਕੋ ਪਾਲਿਸੀਆਂ ਨੇ, ਇੱਕੋ ਇਹਨਾਂ ਦੀ ਸੋਚ ਰਹੀ ਹੈ। ਇਸੇ ਕਰਕੇ ਇੱਕ ਪਾਰਟੀ ਨੂੰ ਛੱਡ ਕੇ ਦੂਜੀ 'ਚ ਜਾਣ ਲੱਗਿਆਂ ਇਹਨਾਂ ਨੂੰ ਔਖਾ ਨਹੀਂ ਲੱਗਦਾ, ਨਾ ਹੀ ਪਾਰਟੀ ਨੂੰ ਲੈਣਾ ਔਖਾ ਲੱਗਦਾ, ਕਿਉਂਕਿ ਇਹਨਾਂ ਨੂੰ ਪਤਾ ਹੈ ਇਹਦੀ ਕਿਹੜਾ ਵਿਚਾਰਧਾਰਾ ਤੇ ਸੋਚ ਕੋਈ ਵੱਖਰੀ ਹੈ। ਇੱਕੋ ਸੋਚ ਹੈ, ਇੱਕੋ ਵਿਚਾਰਧਾਰਾ ਹੈ, ਬਸ ਆਹੀ ਮਸਲਾ ਹੈ। ਹੁਣ ਤੁਸੀਂ ਆਪਣਾ ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ? ਜਿਹੜਾ ਇਹ ਗੱਲ ਕਾਂਗਰਸ ਦੇ MLA ਨੇ ਬੋਲੀ ਹੈ ਹੁਣ, ਕੀ ਉਹ ਜਾਇਜ਼ ਹੈ? ਇਹਦੇ ਬਾਰੇ ਵੀ ਆਪਣਾ ਕਮੈਂਟ ਲਿਖਿਓ ਵੀ ਕੀ ਇਹ ਡਰਾਮੇਬਾਜ਼ੀਆਂ ਨਹੀਂ ਕਰ ਰਹੇ? ਜਿਹੜੇ ਬਿਆਨ ਬਿੱਟੂ ਦੇ ਰਿਹਾ ਪਿਛਲੇ ਟਾਈਮ ਤੋਂ, ਚਾਹੇ ਉਹ ਕਿਸਾਨਾਂ ਦੇ ਖਿਲਾਫ ਸੀ, ਚਾਹੇ ਉਹ ਰਾਹੁਲ ਗਾਂਧੀ ਦੇ ਖਿਲਾਫ ਨੇ, ਚਾਹੇ ਉਹ ਰਾਹੁਲ ਗਾਂਧੀ ਨੂੰ ਇੱਕ ਨੰਬਰ ਦਾ ਅੱਤਵਾਦੀ ਕਹਿਣ ਵਾਲੀ ਗੱਲ ਹੈ, ਕੀ ਬਿੱਟੂ ਠੀਕ ਕਹਿ ਰਿਹਾ? ਦੂਜੇ ਨੰਬਰ ਤੇ ਹੁਣ ਜਿੱਦਾਂ ਕਾਂਗਰਸ ਦੇ MLA ਨੇ ਕਹਿਤਾ ਵੀ ਇਹਦਾ ਸਿਰ ਕਲਮ ਕਰਕੇ ਲਿਆਉਣ ਵਾਲੇ ਨੂੰ ਮੈਂ ਇਨਾਮ ਦਊਂਗਾ। ਪਿਛਲੇ ਦਿਨੀਂ ਇੱਕ ਨੇ ਇਨਾਮ ਰੱਖਤਾ ਸੀ ਕਿ ਜਿਹੜਾ ਜੀਭ ਵੱਢ ਕੇ ਲਿਆਊ ਰਾਹੁਲ ਗਾਂਧੀ ਦੀ ਤੇ ਉਹਨੂੰ ਕਰੋੜ ਰੁਪਈਆ ਦੇਵਾਂਗੇ, ਤੇ ਹੁਣ ਬਿੱਟੂ ਦਾ ਨਾਮ ਰੱਖਤਾ। ਇਹਨੂੰ ਐ ਨਾ ਸਮਝੋ, ਇਹਨੂੰ ਸੀਰੀਅਸ ਨਾ ਲਿਓ ਬੋਲਾ। ਅਸਲ 'ਚ ਇਹ ਸਿਆਸੀ ਹੈ ਸਾਰਾ ਕੁਝ। ਮੈਂ ਸਿੱਧਾ ਸਿੱਧਾ ਡਰਾਮੇਬਾਜ਼ੀ ਕਹਿਣਾ, ਵਿਖਾਵਾ ਹੈ। ਔਰ ਬਾਅਦ 'ਚ ਇਹ ਕੇਸਾਂ ਦੇ ਵਿੱਚ ਵੀ ਕੰਪਰੋਮਾਈਜ਼ ਕਰ ਲੈਂਦੇ ਹੁੰਦੇ ਨੇ। ਇਹਨਾਂ 'ਚ ਕੁਝ ਵੀ ਕੱਢਣ ਪਾਉਣ ਨੂੰ ਨਹੀਂਗਾ। ਆਪਾਂ ਸਾਰਿਆਂ ਨੇ ਕਰਕੇ ਖਾਣਾ, ਇਹਨਾਂ ਨੇ ਕਿਸੇ ਨੇ ਕੁਝ ਨਹੀਂ ਦੇਣਾ। ਇਹਨਾਂ ਮਗਰ ਲੱਗ ਕੇ ਨਾ ਲੜਿਓ, ਇਹਨਾਂ ਪਿੱਛੇ ਲੱਗ ਕੇ ਪਾਰਟੀਬਾਜ਼ੀ ਦੇ ਵਿੱਚ ਨਹੀਂ ਪੈਣਾ ਚਾਹੀਦਾ। ਮੈਨੂੰ ਤਾਂ ਇਹ ਲੱਗਦਾ, ਤੁਹਾਨੂੰ ਕੀ ਲੱਗਦਾ? ਤੁਸੀਂ ਆਪਣੀ ਸੋਚ ਅਨੁਸਾਰ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।